ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸਤਨਾਮ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਨਵੇਂ ਵੀਰਾਂ ਨੂੰ ਵੀ ਜ਼ਰੂਰ ਦੱਸ ਦਿੰਦੇ ਆ ਜੀ। ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ ਤੇ ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਪਸ਼ੂ ਨਵੇਂ ਪੁਰਾਣੇ ਜਿਹੜੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ, ਠੀਕ ਆ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਘੱਟੋ ਘੱਟ ਵੀ 3 ਤੋਂ 4 ਨਗ ਜਿਹੜੇ ਉਹ ਦਿਖਾ ਦਾਂਗੇ, ਇੱਕ ਮੱਝ ਦਿਖਾ ਦਾਂਗੇ, ਠੀਕ ਹੈ ਜੀ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਤੇ 2 ਤੋਂ 3 ਨਗ ਜਿਹੜੇ ਆ ਉਹ ਵਹਿੜਾਂ ਹੋਣਗੀਆਂ, ਠੀਕ ਆ। ਇਸ ਵੀਡੀਓ ਦੇ ਵਿੱਚ ਦੋਸਤੋ ਬਿਲਕੁਲ ਐਂਡ ਤੱਕ ਜ਼ਰੂਰ ਬਣੇ ਰਹੋ, ਠੀਕ ਹੈ ਜੀ, ਤਾਂ ਜੋ ਪੂਰੀ ਇਨਫੋਰਮੇਸ਼ਨ ਦਿੱਤੀ ਜਾਊਗੀ ਉਹ ਤੁਹਾਨੂੰ ਪਤਾ ਲੱਗ ਸਕੇ, ਠੀਕ ਹੈ ਜੀ। ਬਾਕੀ ਸੂਏ ਸਵਾਈ ਪਸ਼ੂ ਦੀ ਜਿਹੜੀ ਤਸੱਲੀ ਹਰ ਵਾਰ ਆਪਾਂ ਕਹਿ ਦਿੰਦੇ ਹਾਂ ਵੀ 2 ਡੰਗ ਚੋ, 3 ਟਾਈਮ ਚੋਵੋ, ਠੀਕ ਆ, ਤਸੱਲੀ ਆਪ ਜ਼ਰੂਰ ਕਰ ਲਿਆ ਕਰੋ। ਜਿਸ ਵੀਰ ਨੇ ਰਕਮ ਖਰਚ ਕਰਨੀ ਆ ਤਸੱਲੀ ਪਹਿਲ ਦੇ ਆਧਾਰ ਤੇ ਕਰ ਲਿਆ ਕਰੋ, ਠੀਕ ਹੈ ਜੀ। ਆਜੋ ਕਰ ਲੈਂਦੇ ਹਾਂ ਗੱਲ ਬਾਈ ਸਤਨਾਮ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਬਾਈ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਚੰਗੇ ਜੀ, ਠੀਕ ਹੈ।
ਸਭ ਕਿਰਪਾ ਮਹਾਰਾਜ ਦੀ।
ਅੱਛਾ ਬਾਈ ਸਤਨਾਮ, ਕੱਲ ਪਰਸੋਂ ਦੀ ਗੱਲ ਹੀ ਵੀਡੀਓ ਪਾਈ ਸੀ ਆਪਾਂ, ਵੇਖ ਕੇ ਪਸ਼ੂ ਹਨਾ।
ਚੜ੍ਹਦੀ ਕਲਾ। ਹਾਂਜੀ, ਪਰਸੋਂ ਪਾਈ ਜੀ। ਵੀਰ ਜੀ, ਇੱਕ ਘੰਟੇ ਦੀ ਵੇਖ ਗਿਆ।
ਚਲੋ ਜੀ।
ਹਾਂਜੀ
ਤੇ ਬਾਈ ਸਤਨਾਮ, ਅੱਜ ਪਸ਼ੂ ਆਪਣੇ ਕੋਲ 2 ਤੋਂ 3 ਨਗ ਵਹਿੜਾਂ ਆ ਜਾਂ 2 ਵਹਿੜਾਂ ਜੀ?
ਹਾਂਜੀ, ਦੋ ਤਿੰਨ ਵਹਿੜਾਂ ਵਾ, ਦੋ ਗੱਭਣਾਂ ਤੇ ਇੱਕ ਤੋਕੜ ਗੱਭਣ, ਇੱਕ ਆ ਮੱਝ ਨੀਲੀ ਤਾਜੀ ਸੂਈ ਹੈ।
ਹਾਂਜੀ ਹਾਂਜੀ, ਤਾਜ਼ੀ ਸੂਈ ਮੱਝ, ਠੀਕ ਹੈ ਜੀ।
ਹਾਂਜੀ।
ਸਟਾਰਟ ਜਿਹੜਾ ਦੋਸਤੋ ਆਪਾਂ ਇਸ ਮੱਝ ਤੋਂ ਕਰ ਲੈਂਦੇ ਆ, ਬਿਲਕੁਲ ਤਾਜ਼ੀ ਸੂਈ ਆ ਤੇ ਫੰਕਸ਼ਨਲੀ ਵੇਖ ਲਈਏ ਤੇ niliravi ਦੇ ਵਿੱਚ ਵੀ ਬਾਈ ਕਹਿੰਦਾ ਵੀ ਪੈਂਦੀ ਹੈ, ਠੀਕ ਆ। ਮਾਰਕਿੰਗ ਵੀ ਉਸੇ ਤਰ੍ਹਾਂ ਦੀ ਆ, niliravi ਦੇ ਵਿੱਚ ਮੱਝ ਆ ਤੇ ਪੂਰਾ ਵੇਰਵਾ ਇਹਦਾ ਪੁੱਛ ਲੈਂਦੇ ਆ। ਅੱਛਾ ਭਾਜੀ, ਸੂਈ ਅੱਜ ਹੀ ਆ?
ਨਹੀਂ ਜੀ, ਸੂਈ ਨੂੰ ਹੋ ਗਿਆ 8-7 ਦਿਨ ਹੋ ਗਿਆ।
ਹਫਤਾ ਹੋ ਗਿਆ, ਮਗਰ ਕੱਟੀ ਆ, ਹਫਤਾ ਹੋ ਗਿਆ।
ਹਾਂਜੀ, ਕੱਟੀ ਮਗਰ। ਹਾਂਜੀ, ਸੂਆ ਤੀਜਾ ਜੀ।
ਸੂਆ ਕਿੰਨਵਾਂ ਹੋਊਗਾ? ਤੀਜੇ ਸੂਏ।
ਹਾਂਜੀ, ਤੀਜੇ ਸੂਆ ਸੂਈ।
ਲਓ ਜੀ, ਮੂੰਹ ਮੱਥੇ ਦੀ ਵੇਖ ਸਕਦੇ ਹੋ, ਠੀਕ ਆ ਜੀ। ਸਿੰਗੀ ਸੁੰਗੀ ਬਿਲਕੁਲ ਬੈਕ ਸਾਈਡ ਤੋਂ ਖੁੱਤੀ ਨਾਲ ਟੱਚ ਆ ਤੇ ਆਹ ਮੱਝ ਆ, ਠੀਕ ਆ ਜੀ।
ਖੋਲ ਪੁੱਤ। ਹਾਂਜੀ,
ਤੀਜਾ ਸੂਆ ਤੁਸੀਂ ਮੰਨ ਸਕਦੇ ਜੇ, ਬਾਕੀ ਅੱਗੇ ਕਿਸੇ ਵੀਰ ਦੀ ਸਮਝ ਮੈਂ ਕਹਿ ਦਿੰਦਾ ਹੁੰਦਾ ਜੀ ਤੀਜਾ ਸੂਆ, ਕਿਉਂਕਿ ਵਪਾਰ ਦੀ ਲੈਣ ਆ। ਤੇ ਅੱਜ ਭਾਜੀ ਹਫਤੇ ਦਾ ਹੁਣ ਦੁੱਧ ਕਿੰਨਾ ਜਰਾ?
ਇਹਦੇ ਕੋਲ ਜੀ 8 ਕਿਲੋ ਐ ਨੈਟ ਕੰਡੇ ਵਾਲਾ ਜਿਹੜਾ ਆਪਣੇ ਕੋਲ ਰਾਤ ਮੈਂ ਆਈ ਆ, ਮੈਂ ਥੋੜੀ ਸਾਂਭਣ ਵਾਲੀ ਆ 4 ਕੁ ਦਿਨ।
ਬਿਲਕੁਲ ਐ ਜਲਾ। ਅੱਛਾ ਜੀ, ਲਓ ਜੀ, ਥੋੜੀ ਜਿਹੀ ਸਾਂਭ ਸੰਭਾਲ ਦੀ ਲੋੜ ਆ ਦੋਸਤੋ। ਕਈ ਵਾਰ ਥੋੜਾ ਦਰਮਿਆਨੇ ਘਰਾਂ ਦੇ ਵਿੱਚੋਂ ਨਾਰਮਲ ਸੇਵਾ ਦੇ ਵਿੱਚੋਂ ਪਸ਼ੂ ਨਿਕਲਦੇ ਆ, ਇਸ ਕਰਕੇ ਥੋੜੀ ਸਾਂਭ ਸੰਭਾਲਣ ਦੀ ਲੋੜ ਆ। ਬਾਕੀ ਮੱਥਾ, ਮੂੰਹ ਮੱਥਾ ਪੂਰਾ ਤੁਸੀਂ ਵੇਖ ਲਓ। ਇੱਕ ਤਾਂ ਕਿਹੜਾ ਹੋਰ ਕਢਾ ਦਿੰਨੇ ਆਪਾਂ, ਆਹ ਵੇਖੋ ਜੀ, ਠੀਕ ਆ। ਆਹ ਇੱਕ ਵਾਰੀ ਹੋਰ ਮੋੜ ਦੇ ਨਿੱਕੇ ਵੀਰ, ਲੈ ਇੱਕ ਵਾਰੀ ਫਿਰ ਮੋੜ ਦੇ, ਠੀਕ ਆ ਜੀ।
ਹੋਰ ਤੇ ਫਿਰ
ਸੋ ਪੂਰਾ ਤੋਰਾ ਵੇਖ ਸਕਦੇ ਹੋ, ਚਾਲ ਢਾਲ ਵੇਖ ਸਕਦੇ ਜੇ ਮੱਝ ਦੀ, ਠੀਕ ਹੈ ਜੀ।
ਚੋਣ ਚਾਣ ਬੜੀ ਖਾਸ ਆ।
ਬਿੱਲੀ ਮਣਕੀ ਅੱਖ ਆ, ਸਟੇਟ ਪਟਾ ਤੇ ਪੈਰ ਜਿਹੜੇ ਦੋਸਤੋ ਬਿਲਕੁਲ ਤੁਸੀਂ ਵੇਖ ਸਕਦੇ ਹੋ ਖੋਚਾਂ ਤੱਕ ਜਿਹੜੇ ਦੋਸਤੋ ਹਨਾ ਧੋਤੇ ਨੇ। ਆਹ ਲਓ ਜੀ, ਠੀਕ ਹੈ ਜੀ। ਤੇ ਆਹ ਵੇਖੋ, ਠੀਕ ਹੈ। ਅੱਛਾ ਭਾਜੀ ਸਤਨਾਮ ਸਿੰਘ, ਇੱਕ ਪਾਸੇ ਮਾੜਾ ਜਿਹਾ ਮੈਨੂੰ ਲੱਗਦਾ ਢਲਵਾਨ ਜੀ ਹੈਗੀ ਇੱਥੇ ਥੋੜ੍ਹੀ ਕੋਈ ਬਣਤਰ ਬੁੰਤਰ ਜੀ ਉਸ ਤਰ੍ਹਾਂ ਦੀ ਬਣੀ ਆ, ਬੈਠਵੀਂ ਜੀ ਆ।
ਆਹੋ, ਇਹ ਵੀ ਜੀ ਉਦਾਂ ਤਾਂ ਪਹਿਲੀ ਗਈਆਂ, ਉਦਾਂ ਤਾਂ ਕੋਈ ਗੱਲਬਾਤ ਨਹੀਂ ਆ, ਕੋਈ ਨਹੀਂ, ਕੋਈ ਤੰਗੀ ਪੇਸ਼ ਹੀ ਨਹੀਂ ਗੀ। ਪਹਿਲੀ ਜਾਂ ਕਿ ਛੋਟੀ ਛਾਟੀ ਹੁੰਦੀ ਕਿ ਡਿੱਗ ਡੁੱਗੀ ਜਾਂ ਕਿੱਦਾਂ, ਮਤਲਬ ਆਮ ਹੀ ਹੁੰਦਾ ਕਈ ਨਾਲ ਮਈਆਂ ਦੇ।
ਅੱਛਾ ਅੱਛਾ, ਹਾਂ ਹਾਂ, ਇਹਦਾ ਬਚਪਨ ਦੇ ਵਿੱਚ ਵੀ ਮਾੜਾ ਮੋਟਾ ਸਦਾ ਵਾਧਾ ਘਾਟਾ।
ਹਾਂਜੀ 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 ਹਾਂਜੀ।
ਤੇ 8 ਕਿਲੋ ਭੂਰ ਛਟਾ ਕਿਸੇ ਤਰ੍ਹਾਂ ਦਾ
ਨਾ ਜੀ, ਆਪਾਂ ਉਹ ਬੱਚਾ ਲਵਾ ਦੇਣਾ ਹੁਣੇ, ਤਸੱਲੀ ਕਰਾਵਾਂਗੇ ਪੂਰੀ।
ਧਾਰਾਂ ਮਾਰ ਕੇ।
ਹੁਣ ਤਾਂ ਇਹ ਮੋਟਰਾਂ ਨੂੰ ਚੱਲਦੀ ਜੀ।
ਲਓ ਜੀ, ਬਾਈ ਸਤਨਾਮ ਕਹਿੰਦਾ ਵੀ ਦੋ ਦੀ ਮੋਟਰ ਵਾਂਗੂ ਚੱਲਦੀ ਆ ਦੋਸਤੋ।
ਹਾਂਜੀ,
ਤੇ ਤਸੱਲੀ ਤੁਹਾਨੂੰ ਪਤਾ ਵੀ ਜਿਹੜੇ ਪਸ਼ੂ ਸੂਏ ਸਵਾਏ ਆ ਚਾਹੇ ਤਿੱਪਣ ਵਾਲੇ ਆ, ਉਹ ਜਿੰਨੀ ਕੁ ਹੋ ਸਕਦੀ ਉਹ ਜ਼ਰੂਰ ਕਰਵਾ ਦਈਦੀ ਜੀ ਮੌਕੇ ਤੇ, ਠੀਕ ਆ।
ਬੱਚਾ ਕੱਢੋ ਕੱਢੋ ਲਾਉਣੇ, ਤਸੱਲੀ ਕਰਾਵਾਂਗੇ। ਐ ਸਾਰੀ
ਤੇ ਥਣ ਲੰਬਾਈ ਦੇ ਵਿੱਚ ਇੱਕ ਸਾਰ ਆ, ਕੋਈ ਵਾਧ ਘਾਟ ਛੋਟਾ ਥਣ ਨਹੀਂ ਦਿਖੂਗਾ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਸਾਈਜ਼ ਵਿੱਚ ਬਰਾਬਰ ਆ, ਠੀਕ ਆ। ਤੇ
ਹੈਗੀ ਸਾਰੀ ਖਰੀ ਸਾਹਮਣੇ ਥੋੜੀ ਸਿੰਗਲ ਹੱਡੀ ਦੀ ਆ।
ਹਾਂ ਨਹੀਂ ਬੇਨ ਬੂਨ, ਹਾਂ ਬਿਲਕੁਲ ਪਤਲਾ ਕਾਗਜ਼ ਵਰਗੀ।
ਬਾਕੀ ਨਾੜਾ ਨੂੜਾ ਵੇਖੋ ਸਰੀਰ ਤੇ ਕਿੰਨੀਆਂ ਬਰੀਕ ਚਮੜੀ ਦੇਖੋ। ਹਾਂ, ਸਾਰੀ ਮੈਂ ਚੰਗੀ ਆ ਤੇ ਥੋੜੀ ਜਿਹੀ ਲਸੇਰੀ ਲਸੇਰੀ ਆ।
ਹਾਂ, ਤੇ ਮੁੱਲ?
ਇਹ ਚੰਗੇ ਵੀਰ ਸੇਵਾ ਵਾਲੇ ਕੋਲ ਚੱਲ ਗਈ ਤੇ ਭਾਅ ਵੀ ਆਪਾਂ ਲਿੱਸਾ ਹੀ ਕਰਨਾ ਤੇ ਆਹ ਮੁੱਲ ਤੇ ਭਾਵੇਂ 60 62 ਮੰਗ
ਅੱਛਾ ਹਾਂ, ਆਹੋ ਇਹ ਨਾ ਵੀ ਮੱਝ ਲਿੱਸੀ ਤੇ ਭਾਅ ਰਾਜੀ ਲਾ ਕਰਦੀ ਹੈ।
ਲਈ ਦੇ, ਆਪਾਂ ਤੇ ਰਾਜੀ ਦਾ ਵੀ ਲਿੱਸਾ ਕਰ ਦਿੰਦੇ ਤੇ ਫਿਰ ਚਲੋ।
ਅੱਛਾ ਜੀ, ਆ ਨਹੀਂ ਪੈਸੇ ਭਾਅ ਦਾ ਬਾਈ ਪਹਿਲਾਂ ਵੀ ਚਲੋ ਨਾਰਮਲ ਹੀ ਹੁੰਦੇ ਹਰ ਇੱਕ ਪਸ਼ੂ।
ਵੀਰ ਜੀ ਬਿਲਕੁਲ ਜਾਇਜ਼ ਆ, ਮੈਂ ਜ਼ਿਆਦਾ ਆਪਾਂ ਨਹੀਂ ਲੱਭ ਕਰਨਾ, ਇੰਨਾ ਬੜਾ ਮਹਾਰਾਜ ਦੀ ਕਿਰਪਾ ਨਾਲ ਜਦੋਂ ਕੰਮ ਚੱਲਿਆ, ਚਲੋ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੈ ਇੰਨਾ ਬੜਾ ਆਪਾਂ ਨੂੰ ਇਹ ਹੈ ਕਿ ਨਹੀਂ।
ਹਾਂ ਸਹਿਯੋਗ ਨਾਲ, ਬਿਲਕੁਲ ਜੀ ਬਿਲਕੁਲ।
ਤੇ ਦੂਜੇ ਨੰਬਰ ਤੇ ਇਹ ਵੀ ਜੇ ਕਿਸੇ ਵੀਰ ਸੇਵਾ ਵਾਲੇ ਕੋਲ ਚੱਲ ਗਈ ਨਾ, ਮੈਂ ਚੰਗਾ ਦਾਣਾ ਦੂਣਾ ਪੈ ਗਿਆ, ਦੁੱਧ ਵੀ 10-11 ਕਿਲੋ ਭਰਨ ਵਾਲੀ ਜੀ।
ਤੇ ਹਾਂ ਨਹੀਂ ਕੋਈ ਸ਼ੱਕ ਨਹੀਂ ਗਾ ਜੀ, ਹੋ ਸਕਦਾ ਦੁੱਧ ਅਕਸਰ ਵਧਣਾ ਪਸ਼ੂ ਨੂੰ ਤਾਜ਼ਾ ਸੋਇਆ।
ਹਾਂ, ਨਸਲ ਵਾਲੀ ਮੈਂ। ਹਾਂਜੀ, ਤਾਜ਼ੀ ਹਲੇ ਮੈਲਾ ਮੂਲਾ ਮਾਰਨਾ ਕਈ ਕੰਮ ਕਰਦੇ।
ਹਾਂ, ਤੇ ਕਿੰਨਾ ਮੁੱਲ ਰਹੂਗਾ ਜੀ?
ਤੇ ਮੁੱਲ ਵੀ ਜੀ ਭਾਵੇਂ 60 ਕਰ ਲਈਏ, ਆਪਾਂ ਮੁੱਲ 55 53,000 ਦੀ ਮੈਂ ਦੇ ਦਾਂਗੇ ਬਿਲਕੁਲ ਜਾਇਜ਼।
ਹਾਂ ਹਾਂ, ਲੈ ਦੇ ਜਿਹੜੀ,
ਬਾਕੀ ਤੁਸੀਂ ਹਿਸਾਬ ਲਾ ਲਓ।
ਠੀਕ ਹੈ ਜੀ, 53,000 ਦੀ ਦੋਸਤੋ ਹੋ ਜੂਗੀ, ਠੀਕ ਆ।
ਹਾਂ
ਜਦੋਂ ਕੋਈ ਵਪਾਰੀ ਵੀਰ ਆ ਚਾਹੇ ਵੀਰ ਕੋਈ ਵੀ ਆਪਣਾ, ਉਹ ਜਦੋਂ ਮੇਰੇ ਤੇ ਸੁੱਟ ਦਿੰਦਾ ਤਾਂ ਮੈਂ ਉਹਨਾਂ ਨਾਲ ਵੀ ਯਾਰ ਜਿੰਨਾ ਕੋਈ ਭੈਣ ਭਰਾ ਅੱਗੇ ਕੋਈ ਵਿੱਚੋਂ ਮਾਣ ਸਤਿਕਾਰ ਕੋਈ ਪਿਆਰ ਮੁਹੱਬਤ ਜੇ ਕਰਨੀ ਹੋਈ ਮੌਕੇ ਤੇ, ਉਹ ਜਿਹੜਾ ਦੋਸਤੋ ਹੋ ਜਾਊਗਾ ਮੌਕੇ ਤੇ, ਠੀਕ ਆ।
ਹਾਂ, ਸਾਫ ਸੁਥਰੀ ਬਹੁਤ
ਥੋੜਾ ਬਹੁਤਾ ਕੋਈ ਰੱਸਾ ਛੜਾਈ ਕਹਿ ਲਓ ਜਿਵੇਂ ਵੀ ਆ। ਤੇ ਆਹ ਮੱਝ ਆ, ਬਾਡੀ ਬਣਤਰ ਤੁਸੀਂ ਵੇਖ ਲਓ, ਫੇਸ ਕੁਆਲਿਟੀ ਚੰਗੀ ਆ, ਥੱਲੇ ਕੱਟੀ ਆ, ਕੱਟੀ ਵੀ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ।
ਆ। ਕੱਟੀ ਕਾਲੀ ਸ਼ਾਹ ਮਗਰ
ਇਹ ਬਿਲਕੁਲ ਇੱਕ ਰੰਗ ਜਿਹੜੀ ਕੱਟੀ ਆ, ਠੀਕ ਆ ਜੀ। ਕੁਝ ਕੁ ਜਿਹੜੇ ਮਗਰ ਵਾਲ ਵਾਈਟ ਹੈਗੇ ਆ, ਆਹ ਕੱਟੀ ਆ ਮਗਰ, ਠੀਕ ਆ। ਆਹ ਬਹਿਣੀ ਵਾਲੇ ਪਾਸੇ ਥਾਣਾ ਜੀ।
ਥਾਂ ਕੋਲੇ ਆਪਾਂ ਬੱਚਾ ਲਵਾ ਦੇ ਕਰਾਂ, ਵੇਖਿਓ ਚੱਲਦੀ ਮੈਂ ਕਿੱਦਾਂ।
ਅੱਛਾ ਜੀ, ਇਹ ਆਪਾਂ ਕੋਈ ਨਹੀਂ ਕਰਾ ਦਾਂਗੇ ਚੈੱਕ ਜੀ।
ਹਾਂਜੀ, ਮੈਂ ਆ ਕਰਵਾ ਦੇ। ਹਾਂਜੀ,
ਅੱਛਾ ਬਾਈ ਸਤਨਾਮ ਭਾਈ, ਅੱਗੇ ਜਿਹੜੀ ਆ ਗਈ ਦੂਜੇ ਨੰਬਰ ਤੇ।
ਇਹਦੇ ਵਿੱਚ ਜਰਸੀ ਕ੍ਰਾਸ ਆ, ਸਾਹੀਵਾਲ ਦਾ ਜਰਸੀ ਕ੍ਰਾਸ ਆ ਜੀ।
ਅੱਛਾ ਜੀ,
ਤੇ ਬਾਕੀ ਠੰਡੀ ਠੰਡੀ ਵੇਖੋ ਕਰਵਾ ਵਾਲੀ, ਵੇਖੋ ਬਹੁਤ ਜ਼ਿਆਦਾ ਸੀਲ ਆ, ਵਜਨ ਵਜਨ ਪੂਰਾ, ਦੂਜਾ ਸੂਆ ਜੀ।
ਠੀਕ ਆ ਜੀ, ਠੀਕ। ਹਾਂ, ਅੱਗੋਂ ਫੇਸ ਫੂਸ ਪੂਰਾ ਜਰਸੀ ਜਾ ਗਿਆ ਨਾ, ਤੇ ਥਾਣ ਥੂਣ ਬਹੁਤ ਸੋਹਣੀ, ਵੰਡ ਮੁੰਡੋ ਕਾਫੀ ਵਧੀਆ।
ਹਾਂਜੀ, ਇਹ ਦੇਖੋ
ਆਹ ਲਓ ਜੀ, ਸੂਆ ਦੂਜਾ ਸੂਵੇਗੀ ਜੀ, ਸੂਣਾ ਹੈ।
ਦੂਜੇ ਸੁਣਿਆ ਨੇ ਜੀ। ਹਾਂਜੀ, ਵਿਰਲ ਵਰਲ ਵੇਖੋ ਸਾਫ।
ਬਾਕੀ ਵਿਰਲ ਵੁਰਲ ਕਾਫੀ ਸੋਹਣੀ ਆ, ਵੇਖੋ ਜੀ, ਕੋਈ ਕਹਿਣ ਵਾਲੀ ਗੱਲ ਨਹੀਂ ਗੀ।
ਚੱਲ ਹੌਲੀ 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 ਹੌਲੀ।
ਵੀ ਅਗਲੇ ਪਿਛਲੇ ਥਣਾਂ ਦਾ ਵਿੱਚ ਡਿਫਰੈਂਸ ਦੀ ਗੱਲ ਕਰ ਲਈਏ, ਕੋਈ 5-5 ਇੰਚ, 4-4 5-5 ਇੰਚ ਜਿਹੜਾ ਗੈਪ ਆ।
ਹਾਲੇ ਢਿੱਲਾ ਢੁੱਲਾ ਬਣ ਗਿਆ ਵੱਛੀ ਬਾਨੀ ਬੜੀ, ਦਿਨ 6-7 ਨੇ ਲੈ ਜਾਣੇ ਜੀ।
ਲਓ ਜੀ,
ਵਜਨ ਵੀ ਪੂਰਾ ਕਰਨ ਵਾਲੇ ਦਾ।
ਹਫਤਾ ਖੰਡ ਹਜੇ ਆਰਾਮ ਨਾਲ ਸਮਾਂ ਲੈ ਜਾਊਗੀ, ਢਿੱਲ ਕਾਫੀ ਆ, ਬਿਲਕੁਲ ਲਾਲ ਤੇ ਥੋੜਾ ਜਿਹਾ ਕੰਟਰਾਸਟ ਜਿਹੜਾ ਦੋਸਤੋ ਬਲੈਕ ਦੇ ਵਿੱਚ ਆ, ਠੀਕ ਆ। ਬਾਕੀ ਆਹ ਫੇਸ ਕੁਆਲਿਟੀ ਆ, ਪਸੰਦ ਆਊਗੀ ਤੁਹਾਨੂੰ ਇਹ ਵੀ ਵੈੜ। ਤੇ ਐਨੀਮਲ ਦੋਸਤੋ ਚੰਗੇ ਵੀ ਆ, ਠੀਕ ਆ, ਚੰਗੇ ਵੀ ਆ, ਦਰਮਿਆਨੇ ਵੀ ਆ, ਵੱਡੇ ਮੁੱਲ ਦੇ ਵੀ ਆਉਂਦੇ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਵੇਖਣ ਦੇ ਵਿੱਚ ਮਿਲਦੀ ਆ, ਜਿਹੜੇ ਜਿਹੜੇ ਹਿਸਾਬ ਨਾਲ ਪੈਸਾ ਲਾਉਣਾ। ਤੇ ਜ਼ਿਆਦਾਤਰ ਕੀ ਵੇਖਣ ਦੇ ਵਿੱਚ ਆਉਂਦਾ ਹੈ ਵੀ ਪਸ਼ੂ ਆਮ ਥਾਂ ਟਿਕਾਣੇ ਨਾਲੋਂ ਕਿਤੇ ਨਾ ਕਿਤੇ ਮੁੱਲ ਥੋੜਾ ਬਹੁਤਾ ਤੁਹਾਨੂੰ ਲੈਸ ਵੀ ਲੱਗੂਗਾ, ਜਾਇਜ਼ ਵੀ ਲੱਗੂਗਾ, ਠੀਕ ਆ ਜੀ।
ਹਾਂਜੀ,
ਤੁਰ ਫਿਰ ਕੇ ਤੁਸੀਂ ਵੀ ਸਾਰੇ ਭੈਣ ਭਰਾ ਦੇਖਦੇ ਹੋ।
ਭਾ ਵੀਰ ਜੀ ਆਪਾਂ ਬਿਲਕੁਲ ਜੇ ਆਪਾਂ ਲੈਣਾ ਦਾ ਮਾਲ ਫਿਰ ਤੁਰ ਕੇ ਤੇ ਪੈਰਵਾਈ ਕਰੀ ਦੀ ਪੂਰੀ, ਤੇ ਆਪਾਂ ਉਸ ਨਾਲ ਮਾਲ ਬਿਲਕੁਲ ਜਾਇਜ਼ ਰੇਟ ਤੇ ਲਿਆ ਹੁੰਦਾ।
ਹਾਂ ਹਾਂ,
ਇਹ ਨਹੀਂ ਵੀ ਚਲੋ ਨਿਕਲ ਕੇ ਬਾਹਰ ਤੇ ਫੜ ਲਓ ਦੋ ਉਹ ਕੰਮ ਨਹੀਂ।
ਬਿਲਕੁਲ ਬਿਲਕੁਲ।
ਹਾਂਜੀ
ਤੇ ਭਾਜੀ ਸਤਨਾਮ ਕੀ ਰਹੂਗਾ ਲੈਣ ਦੇਣ ਦਾ?
ਵੀਰ ਜੀ, ਵੱਛੀ ਜੇ ਤੇ ਹੁੰਦੀ ਸੂਈ ਫਿਰ ਤੇ ਇਹੀ 40,000 ਰੁਪਏ ਦੀ ਐ ਵੀ ਆ, ਚਲੋ ਵਿਕਣੀ ਵੀ ਹੈ ਕਰਮਾਂ ਵਾਲੀ, ਆਪਾਂ 34,000 ਦੀ ਵੱਛੀ ਦੇ ਦਾਂਗੇ ਬਿਲਕੁਲ।
ਹਾਂਜੀ, ਆਹ 34,000 ਦੀ।
ਲਾ ਲਓ ਹਿਸਾਬ ਵੀ ਹੁਣ ਤੁਸੀਂ ਕਿੱਦਾਂ ਵੱਛੀ ਜ਼ਿਆਦਾ ਚੰਗੀ ਆ।
ਲਓ ਜੀ, 34,000 ਦੀ।
ਢਿੱਲਾ ਢੁੱਲਾ ਵੇਖੋ, ਠੰਡੀ ਧੀਰੀ ਆ, ਥਣ ਥੁਣ ਪੂਰਾ
ਲਓ ਜੀ, ਠੀਕ ਆ।
ਤੇ
ਸੁੱਕੀ ਗੂੰਦ ਆਉਂਦੀ ਜੇ ਚੌਂ ਥਣਾਂ ਵਾਲੇ, ਇੱਕੋ ਜਿੱਕਾ ਚੀਜ਼।
ਵੀ ਸਫਾਈ ਸਫੂਈ ਪੂਰੀ ਆ। ਵੀ ਮੰਡੀ 'ਚੋਂ ਟਰੈਕਟਰ ਲੈਣ ਜਾਈਏ ਨਾ ਤੇ ਉਹ ਪੈ ਜਦੋਂ ਚੁੱਕਦੇ ਨਾ ਟਾਪਾ ਜਾਂ ਵੀ ਟਰੈਕਟਰ ਇੰਜਨ ਉਂਜਨ ਵਿਖਾਉਣੀਆਂ ਤੇ ਇਹ ਪੂਰਾ ਦੇ ਵੀ ਐ ਸਾਫ਼ ਵੇਖੋ ਜੀ, ਕੋਈ ਲੀਕਿੰਗ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ, ਇਹ ਵੀ ਕੋਈ ਲੀਕ ਵਾਲਾ ਕੰਮ ਨਹੀਂ ਹੈਗਾ ਵਾਕਿਆ।
ਵੀ ਉਹ ਗੱਲਬਾਤ ਹੈ ਵੀ ਕੋਈ ਲੀਕਿੰਗ ਵਾਲਾ ਕੰਮ ਨਹੀਂਗਾ ਹੈ। ਤੇ ਆਹ ਜਿਹੜੀ ਦੋਸਤੋ ਵੱਛੀ ਆ, ਤੁਸੀਂ ਬਿਲਕੁਲ ਵੇਖ ਲਈ ਆ, ਠੀਕ ਆ ਜੀ, ਨਵੀਂ ਆ ਬਿਲਕੁਲ। ਤੇ ਥਣ ਤੁਹਾਨੂੰ ਉਲਟ ਬਹਿਣੀ ਵਾਲੇ ਪਾਸੇ ਵੀ ਕਰੋ ਚੈੱਕ, ਠੀਕ ਆ। ਵੀ ਸਾਈਜ਼ ਵੀ ਚੰਗਾ, ਮੁੱਠੀ ਥਣ ਆ ਤੇ ਰੇਟ ਵੀ ਬੜਾ ਪੜਤਾ ਜਾਇਜ਼।
ਹਾਂ ਬਿਲਕੁਲ 40,000 ਦੀ ਵੀਰ ਜੀ ਵੱਛੀ ਵਿਕਣੀ ਆ। ਚਲੋ ਆਪਾਂ ਕਿਹੜੇ ਨਿਆਣੇ ਆ, ਪਰ ਆਪਾਂ ਇਹ ਨਹੀਂ ਵੀ ਹੁਣ ਮੰਨ ਲਓ ਵੀ ਪੈਸਿਆਂ ਨੂੰ ਕੀ ਨਹੀਂ ਮਿਲਦਾ, ਸਭ ਕੁਝ ਮਿਲ ਜਾਂਦਾ ਹੈ ਨਹੀਂ।
ਹਾਂ ਹਾਂ।
ਐਵੇਂ ਹੁਣ ਜਿਹੜਾ ਭੈਣ ਭਰਾ ਗਾੜੀ ਖੜੂਗਾ
ਬਾਕੀ ਕੋਈ ਭੈਣ ਭਰਾ ਸਤਨਾਮ ਭਾਈ ਦੂਰੋਂ ਆਉਣਾ, ਕੋਈ ਤਿੱਪਣ ਦੇ ਵਿੱਚ ਕੋਈ ਅੱਗਾ ਪਿੱਛਾ ਕਿਸੇ ਪਾਸਿਓਂ, ਮੈਂ ਨਹੀਂ, ਮੈਂ ਤਾਂ ਜੇ ਕਰਵਾਉਣਾ ਤਾਂ ਤੁਸੀਂ ਆਪਦੀ ਤਸੱਲੀ ਲਓ ਜੀ।
ਜੇ ਕਰਵਾ ਦੀ ਜਾਂਦੇ ਇਹਦੇ। ਚਲ ਆਪ ਤਾਂ ਬੜਾ ਗਾੜੀ ਖੜੂ। ਸੁੱਕੀ ਗੂੰਦ ਵੀਰ ਜੀ ਹਲੇ ਆਉਂਦੀ ਆ।
ਸੁੱਕੀ ਗੂੰਦ ਆਉਂਦੀ ਆ ਵੀ ਸ਼ਹਿਦ ਜਿਹਨੂੰ ਦੋਸਤੋ ਕਹਿ ਦਿੰਦੇ ਆ।
ਉਹ ਆਪਣੇ ਕੰਮ ਤੋਂ ਨਾ ਵੀਰ ਨਾ ਆਪਣੀ ਖੜੀ ਆ ਡੱਬੀ ਵੱਛੀ ਨਹੀਂ ਪਾਰ ਦੇ ਲੋਕੇ, ਉਹ ਇੰਨੇ ਖੁਸ਼ ਹੋਏ ਤੇ ਵੀਰ ਜੀ ਆਹ ਤਾਂ ਅਸੀਂ ਤਾਂ ਚੱਪਣ ਵਾਲਾ ਕੰਮ ਕੀਤਾ ਕਿ ਨਹੀਂ।
ਹਾਂ ਹਾਂਜੀ ਹਾਂਜੀ। ਆਹ
ਇਹ ਤੇ ਕਹਿੰਦੇ ਵੀ ਪਹਿਲਾ ਵਪਾਰੀ ਆ ਜਿਹੜਾ ਅਸੀਂ ਇਹ ਕੰਮ ਵੇਖਿਆ ਨਹੀਂ ਵੀ ਇੰਨੀ ਤਸੱਲੀ ਦੀ।
ਆਹ ਲਓ ਜੀ, ਲਓ ਵੀ ਦੋਸਤੋ, ਆਹ ਵੇਖੋ ਜੀ, ਠੀਕ ਆ, ਗੂੰਦ ਆਉਂਦੀ ਹੈ ਜੀ, ਆਹ ਵੇਖੋ,
ਇਹ ਦੇਖੋ, ਇਹ ਦੇਖੋ ਜੀ, ਹਾਲੇ ਵਿੱਚ ਵੀਰ ਜੀ ਪਾਣੀ ਬਹੁਤ ਜ਼ਿਆਦੀ ਆ।
ਠੀਕ ਆ ਜੀ।
ਠੀਕ ਆ, ਪਰਲਾ ਅਗਲਾ ਜੀ
ਤੇ ਬਾਕੀ ਦੋਸਤੋ ਇਸੇ ਤਰੀਕੇ ਨਾਲ ਤਸੱਲੀ ਆਪਦੀ ਕਰ ਲਿਆ ਕਰੋ ਵੀ ਆਹ ਜਿਵੇਂ ਬਾਈ ਸਤਨਾਮ ਕਰਦਾ ਪਿਆ, ਠੀਕ ਹੈ ਜੀ, ਇਸੇ ਤਰ੍ਹਾਂ ਤਸੱਲੀ ਬੇਸ਼ੱਕ ਜੇ,
ਇੱਧਰ ਦੇਖੋ, ਆਹ ਵੇਖੋ, ਇਹ ਨੀ ਵੀ ਆਪਾਂ ਇੱਕ ਕਦੀ ਚਾਰ ਚਾਰ ਧਾਰਾ ਪੂਰਾ ਸ਼ਹਿਦ ਆਉਂਦਾ ਜੀ।
ਠੀਕ ਹੈ ਜੀ, ਵੀ ਘੱਟੋ ਘੱਟ ਵੀ ਚਾਰ ਚਾਰ ਧਾਰਾਂ ਜ਼ਰੂਰ ਮਾਰ ਲਿਆ ਕਰੋ।
ਇੱਧਰ ਦੇਖੋ ਨਾ ਪੁੱਤ, ਇੱਧਰ ਦੇਖੋ, ਹਾਲੇ ਬੱਚੀ ਨਾ ਦਿਨ 8-7 ਕਰ ਜਾਣੇ, ਬਹਿ ਜਾ ਬਹਿ ਜਾ ਕਰਾ ਦੂ ਕਰਮ ਵਾਲੀ।
ਆਹ ਵੇਖੋ ਜੀ, ਠੀਕ ਆ, ਆਹ ਵੇਖੋ ਜੀ, ਹਾਂ ਲਓ ਜੀ, ਠੀਕ ਹੈ ਜੀ।
ਸੁੱਕੀ ਗੂੰਦ ਆਉਂਦੀ
ਤੇ 8-7 ਦਿਨ ਹਜੇ ਆਰਾਮ ਨਾਲ ਕੱਢ ਜੂਗੀ, ਠੀਕ ਹੈ ਜੀ। ਉਲਟ ਬਹਿਣੀ ਵਾਲਾ ਜਿਹੜਾ ਮਗਰਲਾ ਥਾਣ ਹੈ ਆ, ਉਹਦੇ 'ਚ ਵੇਖੋ ਗੋਂਦ ਇੱਕ ਬਿਲਕੁਲ ਗੋਂਦ ਵੀ ਇੱਕੋ ਜਿਹੀ ਆ ਤੇ ਇੱਕੋ ਜਿਹਾ ਤੇਪਾ।
ਆ ਮਗਰਲਾ ਜੀ, ਇੱਕੋ ਜਿਹਾ ਚੀਪਾ ਆ ਠੀਕ ਹੈ ਜੀ।
ਬਾਕੀ ਦੋਸਤੋ ਤਸੱਲੀ ਜਿਹੜੀ ਆ, ਠੀਕ ਹੈ ਜੀ, ਠੀਕ ਹੈ, ਤਸੱਲੀ ਆ ਖਰੀਦਦਾਰ ਵੀਰ ਵੀ ਜ਼ਰੂਰ ਆਪਦੀ ਯਾਰ ਜ਼ਰੂਰ ਕਰ ਲਿਆ ਕਰੋ, ਕਿਉਂਕਿ ਵਪਾਰੀ ਵੀਰ ਨੇ ਵੀ ਤਸੱਲੀ ਅੱਗੋਂ ਵੀ ਕਰਕੇ ਆਂਦੀ ਆ, ਹੁਣ ਵੀਡੀਓ ਰਿਕਾਰਡਿੰਗ ਦੇ ਵਿੱਚ ਵੀ ਤੁਹਾਨੂੰ ਕਰਕੇ ਦਿਖਾਤੀ ਆ, ਠੀਕ ਹੈ।
ਬਾਕੀ ਕੋਈ ਨਾੜ ਕੋਈ ਹਾਂਜੀ, ਇਹ ਠੰਡੀ ਵੱਲੋਂ ਨਹੀਂ ਕੋਈ ਅੰਤ, ਇਹਦੇ ਕੋਈ ਥੋੜ੍ਹੀਆਂ ਗਰਮ ਹੁੰਦੀਆਂ ਨਾ, ਕੋਈ ਪਰਵਾਹ ਨੀ, ਢਿੱਲੇ ਹੋ ਗਏ।
ਲਓ ਜੀ, ਛੱਡ ਦਿਓ ਜੀ, ਲਓ ਜੀ, ਤੇ ਮੁੱਲ ਵੀ ਜਾਇਜ਼ ਹੈ ਜੀ।
ਮੁੱਲ ਤੇ ਬਿਲਕੁਲ ਜਾਇਜ਼ ਤੇ।
ਅੱਛਾ ਬਾਈ ਸਤਨਾਮ, ਅੱਗੇ ਇੱਕ ਹੋਰ।
ਹੁਣ ਵੇਖੋ ਅਸੀਂ ਵੀ ਮੰਨ ਲਓ ਵੀ ਹੁਣ ਸਾਨੂੰ ਤੇ ਕਿਸੇ ਨੇ ਦਿੱਤੀ ਆ, ਤੇ ਜੇ ਹੁਣ ਆਪਾਂ ਵੀ ਲੱਭ ਕਰੀਏ ਕਿ ਭਾਵੇਂ 40,000 ਦੀ ਵੱਛੀ ਵੀਰ ਜੀ ਵਿਕਦੀ ਆ, ਪਰ ਉਹ ਕੰਮ ਨਹੀਂ ਹੈ ਕਿ ਨਹੀਂ।
ਹਾਂ ਹਾਂ, ਬਿਲਕੁਲ ਸਰ,
ਜਦੋਂ ਆਪਾਂ ਨੂੰ ਮਿਲ ਗਈ ਤੇ ਆਪਾਂ ਵੀ ਕੋਈ ਆਪੇ ਭਰ ਕੇ ਹੋਰ ਲੈ ਆਵਾਂਗੇ, ਇਹ ਚੱਕਰ।
ਸਹੀ ਹੈ, ਸਹੀ ਹੈ। ਤੇ ਅੱਗੇ ਆਪਣੇ ਕੋਲ ਆ ਆ ਗਿਆ ਜੀ ਹੈ, ਠੀਕ ਹੈ।
ਹਾਂਜੀ, ਇਹ ਤੀਜੇ ਸੂਏ ਜੀ
ਇੱਕ ਆਹ ਵੈੜ ਆ ਦੋਸਤੋ, ਪੂਰੀ ਵੱਡੇ ਕੱਦ ਬੁੱਤ ਵਾਲੀ ਆ, ਵੀ ਵੇਲ ਵੀ ਚੰਗੀ ਖਾਸ ਆ ਸਪੈਸ਼ਲ, ਤੇ ਹਾਈਟ ਵੀ ਪੂਰੀ ਆ, ਦਿਨ ਹਜੇ ਲੈਂਦੀ ਆ, ਠੀਕ ਹੈ ਜੀ।
ਪੂਰੀ ਫੁੱਲ ਦਿਨ ਦੇ ਵੀਰ ਜੀ 8-10 ਹਫ਼ਤਾ ਨਾ 10 ਦਿਨ ਗਾਣੇ ਲੈ ਜਾਣੇ ਆ।
ਆ
ਹਾਲੇ ਦਿਲ ਦੁਲ ਭਰਿਆ, ਟਿੱਕੀ ਟਿਕਾਈ ਕੋਈ ਗੱਲ ਨਹੀਂ। ਬਾਕੀ ਠੰਡੀ ਠੰਡੀ ਵੇਖੋ ਕਿੰਨੀ ਆ।
ਲਓ ਜੀ, ਵੀ ਠੰਡੀ ਆ, ਸੀਲ ਸਾਊ ਪੂਰੀ ਆ, ਵੀ ਬਣੂ ਤੁਹਾਨੂੰ ਪੂਰੀ ਦੋਸਤੋ, ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਬਾਲ ਲਓ ਤਾਂ ਗੱਲਾਂ ਹੀ ਛੱਡ ਦੋ, ਦੁੱਧ ਵੀ ਗਾਂ ਦੀ ਪੂਰੀ ਫੁੱਲ ਕਰਦੀ ਹੈ।
ਤੇ HF breed ਦੇ ਵਿੱਚ ਤੁਸੀਂ ਇਹਨੂੰ ਮੰਨ ਲਿਓ, ਠੀਕ ਹੈ ਜੀ। ਬੇਸ਼ੱਕ ਹਾਈਟ ਕੱਦ ਲਓ ਤਾਂ ਮੈਂ ਨਾ ਵੀ ਪੂਰੇ ਕੜਾਕੇ ਕੱਢ ਚੀਜ਼ ਆ, ਵੀ ਪੂਰੀ ਵੱਡੀ ਹਾਈਟ ਆ, ਵੇਲ ਬੜੀ ਸੋਹਣੀ ਆ, ਠੀਕ ਹੈ ਜੀ।
ਹਾਂ, ਤੇ ਵਜਨ ਵੀ ਪੂਰਾ ਫੁੱਲ ਆ।
ਤੇ ਵਜਨ ਲੋਡ ਪੂਰਾ ਹੈ ਜੀ, ਵਜਨ ਲੋਡ ਵਾਲੇ ਪਾਸਿਓਂ ਤਾਂ ਮਾਲਕ ਦੀ ਕਿਰਪਾ ਹੈ ਪੂਰੀ, ਠੀਕ ਹੈ ਜੀ। ਤੇ ਇਹ ਆਪਾਂ ਤੁਹਾਨੂੰ ਬਿਲਕੁਲ ਵਾਲਾ ਤੋੜ ਕੇ ਦਿਖਾ ਦਿੰਨੇ ਆ। ਸੋ ਬਾਕੀ ਚਾਲ ਢਾਲ ਵੇਖ ਲਓ, ਬਿਲਕੁਲ ਲੇਵਾ ਪੱਧਰ ਇੱਕ ਸਾਰ ਜਿਹੜੇ ਦੋਸਤੋ ਥਣ ਬੈਕ ਸਾਈਡ ਤੋਂ, ਹਵਾਨੇ ਵਿੱਚ ਢਿੱਲ ਢੁੱਲ ਕਾਫੀ ਹੈ, ਠੀਕ ਹੈ ਜੀ, ਢਿੱਲ ਕਾਫੀ ਆ। ਜਿਹੜੇ ਹਿਸਾਬ ਨਾਲ ਹਵਾਨਾ ਲੇਵਾ ਭਰਦੀ ਹੈ ਦੋਸਤੋ, ਥਣ ਚੱਡੇ ਨੂੰ ਆਪਾਂ ਆਈਡੀਆ ਕਰ ਸਕਦੇ ਹਾਂ ਵੀ ਵਾਹਵਾ ਚੰਗਾ ਸੋਹਣਾ ਹਵਾਨਾ ਬਣਾ ਲਊਗੀ।
ਆ ਲਓ ਜੀ। ਠੀਕ ਹੈ ਜੀ। ਤੇ ਅੱਛਾ ਭਾਜੀ ਸਤਨਾਮ ਸਿੰਘ, ਇਹ ਸੂਆ ਤੀਜਾ ਸੂਗੀ ਹੈ?
ਤੀਜੇ ਸੂਣਾ ਜੀ।
ਤੇ ਕੀ ਮੁੱਲ ਆਪਾਂ ਲੈਣ ਦੇਣ ਫਿਰ ਕਿੱਥੋਂ ਤੱਕ ਦੇ ਦੇਣੀ?
ਮੁੱਲ ਵੀਰ ਜੀ ਇਹਦਾ ਅੱਜ ਦਾ 57,000 ਰੁਪਈਆ ਵਾ। ਜੇ ਵੱਛੀ ਤਿਆਰ ਹੋ ਗਏ ਜਾਂ ਸਵਾਰ ਸੂਈ ਵਿੱਚ ਫਿਰ ਵੱਖਰਾ ਰੇਟ ਹੋਊ।
57। ਉਹ ਮੌਕੇ ਤੇ।
ਮੌਕੇ ਤੇ ਉਹਦੇ ਤੋਂ ਤੁਹਾਨੂੰ ਵੀ ਪਤਾ ਵੀ ਇਹੋ ਹੀ ਆ ਜਿਹੜੀ ਚਾਰ ਤਾਂ ਸਾਂਭਣੀ ਪੈਣੀ ਆ।
ਹਾਂ, ਵੀ ਘੱਟੋ ਘੱਟ ਵੀ 4 ਦਿਨ ਜਾਂ ਹੋ ਸਕਦਾ ਵੀ ਹਫਤਾ 10 ਦਿਨ, ਹਫਤਾ 10 ਦਿਨ, ਕਿਉਂਕਿ ਵੱਡੀ ਵੈੜ ਆ, ਬਣਨ ਵਾਲੇ ਪਾਸੋਂ ਢਿੱਲ ਨਹੀਂ ਰੱਖਣੀ ਕੋਈ।
ਅੰਤ ਬੰਨਾ ਕੋਈ ਨਹੀਂ ਕਰਮ ਵਾਲੀ ਦਾ। ਨਹੀਂ, ਹਫ਼ਤਾ 10 ਦਿਨ ਤੇ ਲੈ ਜੂਗੀ। ਚਲੋ ਚਾਰ ਤੇ ਆਪਣੇ ਮੂੰਹ, ਹਫ਼ਤਾ 10 ਦਿਨ ਲੈ ਜਾਣੀਗਾ। ਭਾਜੀ ਵੇਖੋ ਤੁਸੀਂ, ਚਲੋ ਮਾਲ 'ਚ ਹੀ ਰਹਿੰਦੇ ਆ, ਵੇਖੋ ਢਿੱਲਾ ਢੁੱਲਾ।
ਹਾਂ,
ਦੁੱਧ ਦੀ ਗਾਂ ਦੀ 23 24 25 ਕਿਲੋ ਦੀ ਫੁੱਲ ਆਪਣੀ ਗਰੰਟੀ ਹੋਊਗੀ ਕੋਈ।
ਬਾਕੀ ਦੋਸਤੋ 20 ਤੋਂ ਪਲੱਸ 22 24 25 ਦੀ ਬਾਈ ਜਾਂਦਾ ਵੀ ਇਹਦੀ ਤਸੱਲੀ ਆ, ਬਾਕੀ ਉਹ ਹਿਸਾਬ ਨਾਲ ਬਣੂਗੀ ਪੂਰਾ, ਉਹ ਸਮੇਂ ਤੇ ਛੱਡ ਦਿੰਦੇ ਆ।
ਹਾਂ ਹਾਂਜੀ ਹਾਂਜੀ, ਲਾਗੋਂ ਆਪਾਂ ਗਾਂ ਲਈ ਕੋਈ ਦੂਰੋਂ ਗਾਂ ਲਈ, ਸਾਰੀਆਂ ਗਰੰਟੀਆਂ ਫੁੱਲ ਆ, ਕੋਈ ਭਾਰ ਵੀ ਛੱਦਰ ਦਾ ਤੀਜਾ।
ਹਾਂ, ਇੱਕ ਹੋਰ ਆ ਗਿਆ ਬਿਲਕੁਲ ਜਿਹੜਾ ਦੋਸਤੋ ਲਾਸਟ ਦੇ ਵਿੱਚ ਇੱਕ ਛੋਟਾ ਜਿਹਾ ਗਿਫਟ ਆ, ਠੀਕ ਆ।
ਹਾਂਜੀ,
ਗਿਫਟ ਵੀ ਹੈਗਾ ਹੈ ਤੇ ਬਿਲਕੁਲ ਘੱਟ ਪੱਠੇ ਖਾ ਕੇ ਪਸ਼ੂ ਰੱਜਣ ਵਾਲਾ, ਤੇ ਦੁੱਧ ਤਕਰੀਬਨ ਓਨਾ ਹੀ ਦਿੱਤੀ ਜਾਣਾ, ਠੀਕ ਹੈ ਜੀ। ਤੇ ਆਹ ਵੱਛੀ ਦੀ ਡਿਟੇਲ ਕੀ ਹੈ ਭਾਜੀ?
ਇਹ ਵੀਰ ਜੀ ਇਹ ਮਤਲਬ ਦੂਜੇ ਸੂਏ ਸੂਈ ਹੈ, ਜਰਸੀ ਕ੍ਰੋਸ ਜੀ, ਕਾਫੀ ਕਲਰ ਜਿੱਦਾਂ ਆਪਾਂ ਆਖ ਦਿੰਦੇ ਆ।
ਆਹ
ਠੰਡੀ ਠੁੰਡੀ ਬੜੀ ਆ। ਇਹ ਨਾ 3.25 ਮਹੀਨਿਆਂ ਦੀ, ਤਿੰਨਾਂ ਤੋਂ ਪਲੱਸ ਮਤਲਬ ਗੱਭਣ ਚੈੱਕ ਪਾਸ ਹੋਈ ਆ।
ਅੱਛਾ ਜੀ,
ਤੇ ਇਹਦੇ ਕੋਲ 6 6.5 ਕਿਲੋ ਦੁੱਧ ਆਪਣੇ ਕੋਲ ਰਾਤ ਹੀ ਆਈ ਆ। ਸੀਲ ਠੰਡੀ ਬੜੀ, ਚੋਣ ਚਾਣ ਚ ਇੱਕ ਨੰਬਰ ਦੀ ਆ ਜੀ।
ਦੋ ਡੰਗ ਚੋਲਿਆ, ਦੁੱਧ ਸਹੀ ਓਨਾ ਹੀ ਆ,
ਹਾਂ, ਰਾਤੀ ਵੀ ਚੋਈ ਆਪਾਂ, ਸਵੇਰੇ ਵੀ ਚੋਈ।
ਤੇ ਰੱਸੀ ਨਿਆਣਾ ਪਾ ਲੈਣਾ ਪੈਂਦਾ ਜਾਣੀ।
ਉਹ ਪਾ ਲੇ, ਕੋਈ ਚੱਕਰ ਨਹੀਂ, ਬੇਸ਼ੱਕ ਆਂਦੀ ਕੋਈ ਨਹੀਂ, ਭਾਵੇਂ ਪਾਓ ਭਾਵੇਂ ਨਾ ਪਾਓ।
ਤੇ 6 ਕਿਲੋ ਦੁੱਧ ਆ ਵੀ 3.25 ਕੁ ਮਹੀਨੇ ਜਾਂ 3.5 ਮਹੀਨੇ ਦੇ,
ਇਹ ਤਿੰਨਾਂ ਤੋਂ ਪਲੱਸ 8-10 ਦਿਨ ਉੱਤੇ ਹੋ ਗਏ, 3.25 ਦੀ ਕਿਲੋ ਚੈੱਕ ਪਾਸ ਹੋਈ, ਭਾਵੇਂ ਵੀ ਤਿੰਨਾਂ ਦੀ ਵੀ ਕਿਲੋ, ਉਹਦੀ ਕੋਈ ਗੱਲ ਵੱਖਰੀ, ਮਤਲਬ ਹੈ ਚੈੱਕ ਪਾਸ ਆ।
3.25 ਦੀ ਅਕਾਊਂਟ ਕਰ। ਠੀਕ ਹੈ ਜੀ, ਠੀਕ ਹੈ ਜੀ, ਚੈੱਕ ਪਾਸ ਆ ਦੋਸਤੋ।
ਇਹਦੇ ਮਗਰ ਵੱਛੀ ਵੀ ਆ ਖਲੋਤੀ ਜੇ ਕੋਈ ਵੱਛੀ ਆ ਵੱਛੀ ਦੇ ਮਗਰ ਭਾਵੇਂ ਵੱਛੀ ਛੱਡ ਕੇ ਚੋਲੋ।
ਲਿਆਓ ਜੀ, ਇਹਦੇ ਮਗਰੀ ਬੱਚੀ।
ਆਹੋ, ਆਹ ਸਾਹਮਣੇ ਖਲੋਤੀ ਆ।
ਆਓ ਜਿਹੜੀ ਲਓ ਜੀ।
ਆਹ ਭਾਵੇਂ ਵੱਛੀ ਛੱਡ ਕੇ ਚੋਲੋ ਤੇ ਭਾਵੇਂ ਇਦਾਂ ਚੋਲੋ।
ਠੀਕ ਹੈ ਜੀ, ਆਹ ਮਗਰ ਵੱਛੀ ਹੈ ਦੋਸਤੋ, ਬੱਚਾ ਛੱਡ ਕੇ ਤੁਸੀਂ ਚੁਵਾਈ ਕਰ ਸਕਦੇ ਜੇ, ਮਗਰ ਵੱਛੀ ਹੈ, ਠੀਕ ਆ। ਤੇ ਵੱਛੀ ਵੀ ਨਾਲ ਦਿੱਤੀ ਜਾਊਗੀ ਕਿਉਂਕਿ ਚੋ ਪਸਮਾ ਜਿਹੜਾ ਬਿਲਕੁਲ ਵੱਛੀ ਤੇ ਆ, ਠੀਕ ਆ।
ਨਹੀਂ, ਉਹ ਭਾਵੇਂ ਉਦਾਂ ਵੀ ਚੋ ਲਈਏ।
ਵੈਸੇ ਵੀ ਥਾਪੀ ਤੇ ਵੀ।
ਆ ਨਾ ਨਾ, ਆਂਦੀ ਕੋਈ ਨਹੀਂ, ਇਦਾਂ ਹੀ ਭਾਵੇਂ ਬਹਿ ਜਾ ਥੱਲੇ।
ਲਿਆਓ ਜੀ, ਸੂਆ ਮੈਨੂੰ ਤਾਂ ਵੀ ਦੂਜਾ ਸੂਈ ਹੋਊਗੀ ਕਿ ਪਹਿਲਣੀ ਗਾਂ ਤੀਜੇ ਹੈ।
ਆ ਦੂਜੇ ਸੂਈ ਗਾਂ ਤੀਜੇ ਸੂਣਾ ਨੇ। ਕੰਨ ਦੇ ਬੜੀ ਖਬਰਦਾਰ। ਸਤਿ ਸ਼੍ਰੀ ਅਕਾਲ ਜੀ। ਠੀਕ ਆ ਜੀ।
ਲਿਆਓ ਜੀ, ਠੀਕ ਆ। ਵੀ 3.25 ਮਹੀਨੇ ਜਿਹੜਾ ਦੋਸਤੋ, 3 ਕੁ ਮਹੀਨੇ ਕੋਈ 10 ਕੁ ਦਿਨ 8 ਕੁ ਦਿਨ ਦਾ ਸਮਾਂ ਜਿਹੜਾ ਗੱਭਣ ਦਾ, ਠੀਕ ਹੈ ਜੀ। ਸੋ ਬਿਲਕੁਲ ਵੈਸੇ 6 ਕਿਲੋ ਦੁੱਧ ਜਿਹੜਾ ਹਾਜ਼ਰ ਵੀ ਆ, ਤੇ ਬੱਚਾ ਬੇਸ਼ੱਕ ਇਸੇ ਵੈੜ ਦੇ ਨਾਲ ਦਿੱਤਾ ਜਾਊਗਾ ਜਿਹੜਾ ਵੀਰ ਕੋਈ ਖਰੀਦਦਾਰ ਆਊਗਾ। ਤੇ ਚਵਾਈ ਬਾਈ ਚਾਰੇ ਥਣਾਂ ਦੀ ਓਕੇ ਰਿਪੋਰਟ।
ਚੋਣ ਦੇ ਵਿੱਚ ਹੀ ਗੱਲ ਹੀ ਛੱਡ ਦੋ ਤੇ ਲੱਖ ਰੁਪਏ ਦੀ ਗਾਂ ਨੂੰ ਤੁਹਾਡੀ ਚਵਾਈ ਲੱਗੀ ਜਿੱਡੀ ਫੁੱਲ ਹੀ ਆ। ਥਣ ਵੀ ਪੂਰਾ ਮੋਟਾ ਲੱਗਾ ਵੇਖੋ ਤੁਹਾਡੇ ਸਾਹਮਣੇ।
ਤੇ ਫਿਰ ਇਹਦਾ ਮੁੱਲ 1.25 ਲੱਖ।
ਨਹੀਂ ਨਹੀਂ, ਮੁੱਲ 1.25 ਲੱਖ ਦਾ ਭਾਵੇਂ ਐਸਾ ਕਰਦੀ ਹੈ।
ਅੱਛਾ ਜੀ, ਲਓ ਜੀ।
ਹਾਂਜੀ,
ਨਹੀਂ ਫਿਰ ਮੈਂ ਜਿਹੜੀ ਲੱਖ ਵਾਲੀ ਵੈੜ ਨੂੰ ਚਵਾਈ ਲੱਗੀ ਫਿਰ ਮੁੱਲ ਵੱਧ ਹੋਣਾ ਚਾਹੀਦਾ ਜੀ, ਹੈਂ।
ਆਹ ਚਵਾਈ ਤੇ ਬਾਕੀ ਬੜੀ ਖੇਡ ਵਾਲੀ ਲੱਗੀ ਹੈ।
ਠੀਕ ਆ।
ਹਾਂਜੀ, ਹੈਗੀ ਥਾਂ ਚੱਡੇ ਦੀ ਪੂਰੀ ਸਾਫ, ਤੋਕੜ ਗੱਭਣ ਚੈੱਕ ਪਾਸ ਹੋਈ ਆਪਣੇ।
ਤੇ ਇਹ ਦੋਸਤੋ ਤੋਕੜ ਗੱਭਣਾ, ਠੀਕ ਹੈ ਜੀ, ਤੋਕੜ ਗੱਭਣਾ ਬਹੁਤੇ ਵੀਰਾਂ ਦੀ, ਠੀਕ ਹੈ ਜੀ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਤੋਕੜ ਗੱਭਣ ਪਸ਼ੂ ਖਰੀਦਣ ਦੀ, ਠੀਕ ਹੈ ਜੀ।
ਵਿਰਲ ਵਿਰਲ ਵੇਖੋ ਕਿੰਨਾ ਲੱਗਾ।
ਇਹ ਤੋਕੜ ਗੱਭਣਾ, ਦੁੱਧ ਵੀ ਪੂਰਾ ਘੱਟੋ ਘੱਟ ਵੀ 6 ਕਿਲੋ ਆ ਤੇ 3.25 ਮਹੀਨੇ ਦੀ।
ਹਾਂਜੀ, ਦੁੱਧ ਇਹ ਹੋਣਾ ਰੁੱਤ ਬਦਲ ਗਈ ਹੋਣਾ, ਜਿੱਦਾਂ ਮੰਨ ਲਓ ਠੰਡ ਠੁੰਡ ਪੈਣ ਲੱਗ ਪੱਠੇ ਪੁੱਠੇ ਹੋ ਗਏ ਤੇ ਦੁੱਧ ਇਹਨੇ 7-8 ਕਿਲੋ ਦੇਈ ਜਾਣਾ ਜੀ।
ਹੂੰ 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 ਤੇ ਕੀ ਮੁੱਲ ਕਰਦੇ ਆ ਫਿਰ ਜੀ?
ਹਾਂਜੀ, ਮੁੱਲ ਵੀਰ ਜੀ ਇਹਦਾ 23,000 ਰੁਪਈਆ, 2-500 ਛੱਡ ਦਾਂਗੇ।
ਹਾਂ, ਹਾਂ, 23,000 ਚੋਂ?
ਹਾਂ, 22.5 ਦੀ ਦਾਂਗੇ।
ਸਾਢੇ ਬਾਈ ਦੀ।
ਹਾਂਜੀ, ਬਿਲਕੁਲ ਛੋਟਾ ਜਿਹਾ ਰੇਟ ਆ।
ਠੀਕ ਹੈ ਜੀ।
ਚੈੱਕ ਪਾਸ ਆਪਣੀ ਹੋਈ, ਜੇ ਕਿਸੇ ਨੇ ਕਰਾਉਣੀ ਹੋਵੇ ਕਰਾ ਸਕਦਾ।
ਸੋ ਦੋਸਤੋ, ਇੱਥੇ ਆ ਕੇ ਜਦੋਂ 3 ਮਹੀਨੇ ਦੀ, 4 ਮਹੀਨੇ, 5 ਮਹੀਨੇ ਦੀ ਗੱਭਣ ਕੋਈ ਚੈੱਕ ਪਾਸ ਆ, ਉਹਦੀ ਤਸੱਲੀ ਆ, ਤੁਸੀਂ ਆਪਦਾ ਡਾਕਟਰ ਲੈ ਆਇਓ ਜਾਂ ਲੋਕਲੋਂ ਡਾਕਟਰ ਤੁਹਾਨੂੰ ਪ੍ਰੋਵਾਈਡ ਹੋ ਜਾਊਗਾ, ਤਸੱਲੀ ਕਰ ਲਿਓ, ਠੀਕ ਹੈ ਜੀ, ਗੱਭਣ ਚੈੱਕ ਪਾਸ ਦੀ।
ਪਾਣੀ ਪਿਆ, ਬਸ ਪਾਣੀ ਪਿਆ, ਪਾਣੀ ਪਿਆ।
ਇਹ ਚਾਰ ਪਸ਼ੂ ਸੀ ਅੱਜ ਬਾਈ ਸਤਨਾਮ ਸਿੰਘ ਹੋਰਾਂ ਦੇ ਕੋਲ ਤੇ ਚਾਰੇ ਵਿਕਾਊ ਆ। ਤੇ ਬਾਈ ਬੋਲ ਦਈਏ ਨੰਬਰ ਆਪਣੇ।
ਜਾਂ ਪੱਖਾ ਛੱਡ ਦੇ। 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਸੋ ਦੋਸਤੋ, ਸਨ ਮੇਰੇ ਨਾਲ ਬਾਈ ਸਤਨਾਮ ਸਿੰਘ ਕੈਰੋਂ, ਤੇ ਕੈਰੋਂ ਬਿਲਕੁਲ ਗ੍ਰੈਂਡ ਕੈਰੋਂ ਪੈਲਸ ਤੋਂ ਬਿਲਕੁਲ ਨਾਲੋਂ ਸੜਕ ਜਿਹੜੀ ਦੋਸਤੋ ਬਾਈ ਹੋਰਾਂ ਦੀਆਂ ਹਵੇਲੀਆਂ ਤੇ ਆਉਂਦੀ ਆ। ਸੋ ਸੰਪਰਕ ਕਰ ਸਕਦੇ ਜੇ ਦਿੱਤੇ ਹੋਏ ਨੰਬਰਾਂ ਤੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਇਹ ਧਾਰਾਂ ਲਾ ਰਹੀ ਮੈਂ ਇਹ ਧਾਰਾਂ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਧਾਰਾਂ ਮਰਵਾ ਦਿਓ ਜੀ, ਮਰਵਾ ਦਿਓ। ਬੱਚਾ ਛੱਡ ਕੇ ਬਾਕੀ ਧਾਰਾਂ ਜ਼ਰੂਰ ਆਪਾਂ ਤਸੱਲੀ ਕਰਵਾ ਦਿੰਦੇ ਹਾਂ ਦੋਸਤੋ। ਜਿਹੜੀ ਪਹਿਲੇ ਇੱਕ ਫਸਟ ਲਈ ਗੱਲ ਕਹੀ ਸੀ ਤੁਹਾਨੂੰ, ਚਾਰੇ ਥਣਾਂ ਦੀ ਤਸੱਲੀ ਜ਼ਰੂਰ ਕਰਵਾ ਦਿੰਦੇ ਹਾਂ, ਠੀਕ ਹੈ ਜੀ।